ਸ਼ੋਰ ਮਚਾਏ ਸ਼ੋਰ।
ਤੁਸੀਂ ਕਰਪਸ਼ਨ ਪੂਰੀ ਕੀਤੀ।
ਪਿੱਛੇ ਚੱਲ ਚੱਲ ਜਿਹੜਾ ਆ ਤਸਕਰ, ਪਿੱਛੇ ਚੱਲ। ਸ਼ੋਰ ਮਚਾਏ ਸ਼ੋਰ। ਪਿੱਛੇ ਚੱਲ ਚੋਰ।
ਇਹ ਕੋਈ ਤਰੀਕਾ ਥੋੜ੍ਹਾ ਹੈ, ਤੁਸੀਂ ਸਾਡੇ ਪ੍ਰਧਾਨ ਨੂੰ ਉਹ ਕਰਦੇ ਹੋ। ਤੁਸੀਂ ਨਸ਼ਿਆਂ ਦੇ ਨਾਲ ਜੁੜੇ ਹੋਏ ਹੋ। ਤੁਸੀਂ ਨਸ਼ਿਆਂ ਦੇ ਨਾਲ ਜੁੜੇ ਹੋਏ ਹੋ। ਤੁਸੀਂ ਕਿਹੜੀ ਚੀਜ਼ ਹੈ ਜਿਹੜੀ ਨਹੀਂ ਜੁੜੇ ਹੋਏ ਉਹਦੇ ਨਾਲ?
ਸ਼ੋਰ ਮਚਾਏ ਸ਼ੋਰ।
ਤੁਸੀਂ ਕਰਪਸ਼ਨ ਪੂਰੀ ਕੀਤੀ।
ਪਿੱਛੇ ਚੱਲ ਚੱਲ ਜਿਹੜਾ ਆ ਤਸਕਰ, ਪਿੱਛੇ ਚੱਲ। ਸ਼ੋਰ ਮਚਾਏ ਸ਼ੋਰ। ਪਿੱਛੇ ਚੱਲ ਚੋਰ।
ਇਹ ਕੋਈ ਤਰੀਕਾ ਥੋੜ੍ਹਾ ਹੈ, ਤੁਸੀਂ ਸਾਡੇ ਪ੍ਰਧਾਨ ਨੂੰ ਉਹ ਕਰਦੇ ਹੋ। ਤੁਸੀਂ ਨਸ਼ਿਆਂ ਦੇ ਨਾਲ ਜੁੜੇ ਹੋਏ ਹੋ। ਤੁਸੀਂ ਨਸ਼ਿਆਂ ਦੇ ਨਾਲ ਜੁੜੇ ਹੋਏ ਹੋ। ਤੁਸੀਂ ਕਿਹੜੀ ਚੀਜ਼ ਹੈ ਜਿਹੜੀ ਨਹੀਂ ਜੁੜੇ ਹੋਏ ਉਹਦੇ ਨਾਲ?
ਸ਼ੋਰ ਮਚਾਏ ਸ਼ੋਰ।
ਤੁਸੀਂ ਕਰਪਸ਼ਨ ਪੂਰੀ ਕੀਤੀ।
ਪਿੱਛੇ ਚੱਲ ਚੱਲ ਜਿਹੜਾ ਆ ਤਸਕਰ, ਪਿੱਛੇ ਚੱਲ। ਸ਼ੋਰ ਮਚਾਏ ਸ਼ੋਰ। ਪਿੱਛੇ ਚੱਲ ਚੋਰ।
ਇਹ ਕੋਈ ਤਰੀਕਾ ਥੋੜ੍ਹਾ ਹੈ, ਤੁਸੀਂ ਸਾਡੇ ਪ੍ਰਧਾਨ ਨੂੰ ਉਹ ਕਰਦੇ ਹੋ। ਤੁਸੀਂ ਨਸ਼ਿਆਂ ਦੇ ਨਾਲ ਜੁੜੇ ਹੋਏ ਹੋ। ਤੁਸੀਂ ਨਸ਼ਿਆਂ ਦੇ ਨਾਲ ਜੁੜੇ ਹੋਏ ਹੋ। ਤੁਸੀਂ ਕਿਹੜੀ ਚੀਜ਼ ਹੈ ਜਿਹੜੀ ਨਹੀਂ ਜੁੜੇ ਹੋਏ ਉਹਦੇ ਨਾਲ?
ਸ਼ੋਰ ਮਚਾਏ ਸ਼ੋਰ।
ਤੁਸੀਂ ਕਰਪਸ਼ਨ ਪੂਰੀ ਕੀਤੀ।
ਪਿੱਛੇ ਚੱਲ ਚੱਲ ਜਿਹੜਾ ਆ ਤਸਕਰ, ਪਿੱਛੇ ਚੱਲ। ਸ਼ੋਰ ਮਚਾਏ ਸ਼ੋਰ। ਪਿੱਛੇ ਚੱਲ ਚੋਰ।
ਇਹ ਕੋਈ ਤਰੀਕਾ ਥੋੜ੍ਹਾ ਹੈ, ਤੁਸੀਂ ਸਾਡੇ ਪ੍ਰਧਾਨ ਨੂੰ ਉਹ ਕਰਦੇ ਹੋ। ਤੁਸੀਂ ਨਸ਼ਿਆਂ ਦੇ ਨਾਲ ਜੁੜੇ ਹੋਏ ਹੋ। ਤੁਸੀਂ ਨਸ਼ਿਆਂ ਦੇ ਨਾਲ ਜੁੜੇ ਹੋਏ ਹੋ। ਤੁਸੀਂ ਕਿਹੜੀ ਚੀਜ਼ ਹੈ ਜਿਹੜੀ ਨਹੀਂ ਜੁੜੇ ਹੋਏ ਉਹਦੇ ਨਾਲ?
ਸ਼ੋਰ ਮਚਾਏ ਸ਼ੋਰ।
ਤੁਸੀਂ ਕਰਪਸ਼ਨ ਪੂਰੀ ਕੀਤੀ।
ਪਿੱਛੇ ਚੱਲ ਚੱਲ ਜਿਹੜਾ ਆ ਤਸਕਰ, ਪਿੱਛੇ ਚੱਲ। ਸ਼ੋਰ ਮਚਾਏ ਸ਼ੋਰ। ਪਿੱਛੇ ਚੱਲ ਚੋਰ।